ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਮਨੀਸ਼ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਗੱਭਣਾਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਭਾਜੀ, ਉਦੋਂ ਵੇਖ ਗਿਆ ਮਾਲ।
ਲੰਘ ਗਈ ਫਿਰ ਲੋਹੜੀ?
ਹਾਂਜੀ, ਲੋਹੜੀ ਲੰਘ ਗਈ ਵਧੀਆ।
ਡਾਲੀਆਂ ਗੁੱਡੀਆਂ ਕੱਢੀਆਂ ਫਿਰ?
ਹਾਂਜੀ, ਤੁਹਾਨੂੰ ਪਤਾ ਸਾਲ ਬਾਅਦ ਤਿਉਹਾਰ ਆਉਣਾ ਹੁੰਦਾ ਜੀ, ਕਸਰਾਂ ਤੇ ਕੱਢਦਾ ਹੀ ਹਰ ਕੋਈ।
ਠੀਕ ਹੈ। ਹਾਂਜੀ ਹਾਂਜੀ, ਚਲੋ ਰੌਣਕ ਮੇਲਾ ਕਰਨਾ ਚਾਹੀਦਾ ਵਾ।
ਬਿਲਕੁਲ ਬਿਲਕੁਲ ਇੱਦਾਂ ਹੀ, ਪਰ ਹਵਾ ਥੋੜੀ ਜਿਹੀ ਯਾਰ ਹਵਾ ਨੇ ਥੋੜਾ ਚੱਕਰਾਂ 'ਚ ਪਾਇਆ ਰਿਹਾ।
ਇਹ 4 ਸਾਲ ਹੋ ਗਏ ਜੀ, ਹਰ ਵਾਰੀ ਚੱਕਰਾਂ 'ਚ ਹੀ ਪੈ ਜਾਂਦੀ ਜੇ।
ਹਾਂ ਹਾਂਜੀ, ਚਲੋ ਜੋ ਉਹਦੀ ਮੌਜ ਆ।
ਚਲੋ ਬਾਕੀ ਚਲੋ ਫਿਰ ਵੀ ਜੋ ਵੀ ਆ ਵਧੀਆ ਨਿਕਲ ਗਿਆ, ਵਧੀਆ ਰੌਣਕ ਮੇਲਾ ਹੋ ਗਿਆ ਸਾਰਿਆਂ ਦਾ।
ਹਾਂਜੀ, ਚਲੋ ਪਰਮਾਤਮਾ ਇਦਾਂ ਹੀ ਸਭ ਦਾ ਵਧੀਆ ਲੰਘਾਵੇ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਨੇ ਖਾਣ ਪੀਣ ਵਾਲਿਆਂ ਨੇ ਆਪਣਾ ਕਰ ਲਿਆ, ਡਾਉਣ ਵਾਲਿਆਂ ਨੇ ਆਪਣਾ ਕਰ ਲਿਆ।
ਬਿਲਕੁਲ ਬਿਲਕੁਲ ਜੀ, ਬਾਹਰ ਵੀ ਉਹ ਆਇਆ ਸੀ, ਹਰ ਇੱਕ ਨੇ ਇੰਜੋਏ ਕੀਤੀ ਆਪਣੀ।
ਹਾਂਜੀ ਹਾਂਜੀ, ਬਾਕੀ ਇਹ ਕਿ ਚਲੋ ਮੌਸਮ ਸਾਫ਼ ਹੋ ਗਿਆ ਸੀ, ਧੁੱਪ ਧੁੱਪ ਲੱਗ ਗਈ ਸੀ।
ਹਾਂਜੀ ਹਾਂਜੀ ਹਾਂਜੀ, ਚਲੋ ਵਧੀਆ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਭਾਜੀ ਮਨੀਸ਼ ਜੀ, ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਮੋਬਾਈਲ ਨੰਬਰ ਹੈ 8360101098, ਇਸੇ ਨੰਬਰ 'ਤੇ WhatsApp ਚੱਲਦਾ।
ਠੀਕ ਹੈ ਜੀ।
ਹਾਂਜੀ,
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
8360101098, ਇਸੇ ਨੰਬਰ 'ਤੇ WhatsApp ਚੱਲਦਾ।
ਠੀਕ ਹੈ, ਤੇ ਪਹਿਲਾਂ ਪਹਿਲੇ ਸੂਏ ਵਾਲੀ ਵਿਖਾ ਦਈਏ ਫਿਰ।
ਜਿਹੜੀ ਮਰਜ਼ੀ ਦਿਖਾ ਦਿਓ ਭਾਜੀ,
ਚਲੋ ਫਿਰ ਪਹਿਲਾਂ ਹੀ ਪਹਿਲਾਂ ਨਹੀਂ ਵਿਖਾ ਦਈਏ। ਥੱਲੇ ਚੰਗੀ ਤਿਆਰ ਹੁੰਦੀ ਹੈ।
ਬਹੁਤ ਚੰਗੀ ਥੱਲੋਂ ਲੇਵੇ।
ਕਿੰਨਾ ਕੁ ਲੈ ਜਾਵੇ ਜੀ ਟਾਈਮ?
ਟਾਈਮ ਤੇ ਵੀਰ ਜੀ ਵੇਖੋ, ਘਰਾਂ ਚੋਂ ਆਇਆ ਹੁੰਦਾ ਮਾਲ ਹਨਾ, ਤੇ ਸਫ਼ਰ ਦੇ ਵਿੱਚ ਤੁਹਾਨੂੰ ਪਤਾ ਚੜ੍ਹਦੇ ਕੋਈ ਦਿਹਾੜੀ ਰੰਗ ਤਾਂ ਤੇ ਕੋਈ ਦਿਹਾੜੀ ਰੰਗ ਥਾਂ ਹਨਾ।
ਹਾਂਜੀ ਹਾਂਜੀ, ਆਹੋ ਕਈ ਵਾਰੀ।
ਇਹਦੇ 18 ਤਰੀਕ ਨੂੰ ਦਿਨ ਦੱਸਦੇ ਪੂਰੇ, ਤੇ ਬਾਕੀ 2-4 ਦਿਨ ਵੱਧ ਵੀ ਲੈ ਜੇ, ਘੱਟ ਵੀ ਲੈ ਜੇ, ਪਹਿਲੋਂ ਵੀ ਸੂ ਸਕਦੀ ਹੈ।
ਅੱਛਾ
ਹਾਂਜੀ, ਤੇ ਉਦਾਂ ਤਿਆਰੀ ਜੀ ਵੱਛੀ ਥੱਲੇ ਹਾਂ ਭਾਲਾ ਭੁਲਾ ਪੈਟੀਆਂ ਵਾ।
ਅੱਛਾ, ਮਤਲਬ ਕਿ ਹਫ਼ਤੇ ਦੇ ਵਿੱਚ ਵਿੱਚ ਸੂ ਪਊਗੀ।
ਬਾਕੀ ਪਹਿਲਾਂ ਵੀ ਡੰਗਰ ਕੋਈ ਸੂ ਪੈਂਦਾ ਹਨਾ, ਕੋਈ ਬਾਅਦ ਚ ਵੀ ਵਧੀਆ।
ਚੰਗੀ ਤਿਆਰ ਹੁੰਦੀ ਹੈ ਹਨਾ।
ਤੁਹਾਡੇ ਸਾਹਮਣੇ ਦੇਖੋ, ਭਾਲਾ ਨਾਲ ਵੱਛੀ ਪੂਰੀ ਖੁੱਲਣੀ ਹੈ ਜੀ।
ਤੇ ਬਾਕੀ ਥਣ ਜਿਹੜਾ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ, ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ।
ਲੇਵਾ ਗਾਂਹ ਨੂੰ ਵੇਖੋ ਕਿੱਦਾਂ ਤੇ ਪਛਾਣ ਨੂੰ। ਹਾਂਜੀ,
ਤੇ ਕਿੰਨਾ ਕੁ ਉਤਰਾ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੇਖੋ ਜੀ ਲੇਵੇ ਦੇ ਹਿਸਾਬ ਨਾਲ, ਮੂੰਹ ਵੀ ਚਾਰ ਦੰਦ ਜੀ ਹਰਪ੍ਰੀਤ ਜੀ ਪਿਓਰ।
ਅੱਛਾ,
ਹਾਂਜੀ, ਦੋ ਦੇ ਬਰਾਬਰ ਕੀਤੇ, ਚੌਕ ਦੇ ਦੰਦ ਨੇ ਚੁੱਕੇ ਨੇ, ਬਿਲਕੁਲ 100% ਹੈ ਜੀ।
ਚੈੱਕ ਕੀਤੇ ਤੁਸੀਂ ਦੰਦ? ਅੱਛਾ, ਤੇ
ਹਾਂਜੀ, ਜੋ ਚੀਜ਼ ਕਵਾਂਗੇ ਨਿਕਲੇਗੀ ਉਹੀ, ਕੋਈ ਗਲਤ ਨਹੀਂ ਹੋਏਗਾ ਕੰਮ।
ਠੀਕ ਹੈ।
ਹਾਂਜੀ, ਦੁੱਧ ਤੇ ਵੇਖੋ ਜੀ, ਦੁੱਧ ਜਿੱਡਾ ਕਿ ਦਾ ਬਹਾਨਾ ਬੁਨਾ ਡਈ ਖੋਲਣ, ਦੁੱਧ 14-15 ਕਿਲੋ ਦਊਗੀ ਹੱਸ ਕੇ।
ਤੇ ਦੁੱਧ ਕਿੰਨਾ ਚਵਾ ਜੂਗੀ ਉਤਰਾ?
ਬਾਕੀ ਇਹ ਦੁੱਧ ਆ ਜਾਂਦਾ ਆਪਣੀ ਸਾਂਭ ਦਾ, ਆਪਣਾ ਕੋਈ ਵੀਰ ਨੇ ਵੀ ਲੈਣੀ ਆਪਣੀ ਨਿਗਾਹ ਨਾਲ ਤੱਕ ਲੇ, ਠੀਕ ਹੈ ਨਾ।
ਠੀਕ ਹੈ, ਤੇ ਠੀਕ ਹੈ।
ਹਾਂਜੀ
ਤੇ ਉਤਰਾ ਵੀਰ ਜੀ ਠੰਡੀ ਤੇਰੀ ਹੱਥ ਉੱਥ ਲਵਾ ਲੈਂਦੀ ਜੇ?
ਹਾਂਜੀ ਭਾਜੀ, ਵੇਖੋ ਜੀ ਹੈ ਤੇ ਲਈ ਘਰ ਦੇ ਵਿੱਚੋਂ ਬਹੁਤ ਧੀਰੀ ਆ, ਉਦਾਂ ਕਿਸੇ ਵੇਲੇ ਮਾੜੀ ਜਿਹੀ ਡਰ ਜੇ ਤੇ ਮੈਂ ਕਹਿ ਨਹੀਂ ਸਕਦਾ, ਇਸ ਟਾਈਮ ਤੇ ਬਿਲਕੁਲ ਠੰਡੀ ਧੀਰੀ ਆ ਹਨਾ।
ਦਿਖਾ ਦੇ ਕਰੀ ਹੱਥ ਉੱਥ।
ਤੁਹਾਨੂੰ ਪਤਾ ਪਹਿਲਾਂ ਹੁੰਦੀ ਜੋ ਜੋ ਚਵਾਈਆਂ ਆਉਣਗੀਆਂ ਤੇ ਕਰਮਾਂ ਵਾਲੀਆਂ ਫੇਰ ਹੀ ਆਪਣੇ ਰੁੱਖ ਤੇ ਆਉਂਦੀਆਂ, ਬਿਲਕੁਲ ਉਦਾਂ ਧੀਰੀ, ਭਾਵੇਂ ਲੱਤਾਂ ਨਹੀਂ ਤੇ ਹੱਥ ਫੇਰੀ ਜਾਓ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਨਾ ਨਾ ਸੂਣ ਤੋਂ ਬਾਅਦ ਤੁਹਾਨੂੰ ਪਤਾ ਮਾੜਾ ਮੋਟਾ ਜੇ ਉਨੀ ਕੀ ਕਰਨ ਤੇ ਵੈਸੇ ਤੇ ਨਹੀਂ ਕਰਦੀਆਂ ਥੱਲੋਂ ਜਦੋਂ ਜੋਸ਼ ਪਵੇ।
ਅਜੇ ਕੋਈ ਗੱਲ ਨਹੀਂ ਆ, ਮਤਲਬ ਇਹ ਹੈ ਕਿ ਚਲੋ ਸੂਣ ਤੋਂ ਬਾਅਦ ਵੀ ਠੰਡੀ ਰਵੇ। ਹਾਂਜੀ ਹਾਂਜੀ, ਜਿੰਨਾ ਜ਼ਿਆਦਾ ਕਰਨਾ ਹੁੰਦਾ ਨਾ ਉਹ ਪਹਿਲਾਂ ਹੀ ਵੇਖ।
ਹਾਂਜੀ, ਬਸ ਉਹ ਤੁਹਾਨੂੰ ਪਤਾ ਇਦਾਂ ਵੀ ਨਹੀਂ, ਹਜੇ ਮੇਰੇ ਕੋਲ ਅੱਜ ਹੀ ਆਇਆ ਹਰਪ੍ਰੀਤ ਜੀ, ਸਿਰਫ 2 ਘੰਟੇ ਹੋ ਗਏ ਮਾਲ ਆਏ ਨੂੰ, ਤੇ ਥੋੜਾ ਜਿਹਾ ਡਰਦਾ ਵਾ, ਹੋਰ ਗੱਲ ਕੋਈ ਨਹੀਂ, ਤਾਂ ਭੁੱਖੀਆਂ ਵੀ ਥੋੜੀਆਂ ਤਾਂ ਹੀ ਲੱਗ ਰਹੀਆਂ।
ਹਾਂਜੀ ਹਾਂਜੀ, ਚਲੋ ਫਿਰ ਤੋਰੋ ਹਾਂ ਇੱਕ ਵਾਰੀ।
ਪਿੱਛੋਂ ਪਤਾ।
ਅੱਜ ਤੇ ਨਾਲੇ ਵੈਸੇ ਅਸੀਂ ਵੀ ਤੁਹਾਡੇ ਤੋਂ ਪਹਿਲਾਂ ਹੀ ਆ ਗਏ ਆ।
ਹਾਂਜੀ ਹਾਂਜੀ, ਆਹ ਤੁਹਾਡੇ ਸਾਹਮਣੇ ਹੁਣੇ ਰੱਸੇ ਪਾਏ ਜੇ ਲਾ ਕੇ ਹਨਾ, ਵੈੜ ਦੇਖ ਲਓ।
ਬਾਕੀ ਆਹ ਦੇਖ ਸਕਦੇ ਚੰਗੀ ਤਿਆਰ ਹੁੰਦੀ ਆ ਥੱਲੇ।
ਆਇਆ ਬਾਅਦ ਚ ਡੋਨੇ, ਬਾਅਦ ਚ ਡੋਨੇ ਪਾਣੀ ਆ ਜਾ।
ਬਾਕੀ ਭਲਾ ਭੁਲਾ ਹਵਾਨੇ ਤੇ ਦਈਆਂ ਵਾ ਪੈਣ। ਤੋਰ ਦੋ ਵੀਰ ਜੀ, ਇੱਕ ਇੱਧਰ ਨੂੰ ਲੈ ਜਾ। ਕ੍ਰੋਸ ਪੰਚ ਆ ਜਿਹੜੀ, ਬਾਕੀ ਪਹਿਲਾ ਸੂਆ ਵੈੜਿਆ। ਦੰਦ ਵੀਰ ਜੀ ਦਿਖਾ ਦਈਏ ਇੱਕ ਵਾਰੀ, ਕੋਸ਼ਿਸ਼ ਕਰ ਲੈਂਦੇ ਆ ਦੰਦ।
ਕੋਸ਼ਿਸ਼ ਕਰਨੇ ਆ ਵੀਰ ਜੀ ਜ਼ਰੂਰ ਦਿਖਾਉਣ ਦੀ, ਪਰ ਡਰਦੀ ਆ। ਲਓ ਆ ਜਾਓ। ਪਿਓਰ ਚਾਰ ਦੰਦ, ਜਿਹੜੀ ਗੱਲ ਕਹਿ ਦਾਂਗੇ ਗਲਤ ਨਹੀਂ ਹੋਊਗੀ।
ਆਹ ਦੇਖ ਸਕਦੇ ਬਰਾਬਰ ਦਾ ਹੀ ਕਰਨੇ ਚੌਗੀ ਦੇ।
ਹਾਂ ਦੇਖ ਪਿਓਰ ਹੈ।
ਠੀਕ ਹੈ ਜੀ, ਚਲੋ ਫਿਰ ਲੈ ਜਾਓ ਜੀ।
ਕੱਦ ਕਾਠ ਦਾ ਮੇਰਾ ਵੀਰ ਕੋਈ ਅੰਦਾਜ਼ਾ ਲਾ ਲੇ।
ਕੱਦ ਬਾਕੀ ਪਹਿਲਣ ਦੇ ਹਿਸਾਬ ਨਾਲ ਜਿਹੜਾ ਵਾ, ਜਿਹਦੇ ਨੇ ਕੱਦ ਹੋਰ ਕਰਨਾ।
ਅਜੇ ਦੰਦਾਂ 'ਚ ਵੱਛੀਆਂ ਜੀ, ਤੁਹਾਨੂੰ ਪਤਾ ਬੱਚੇ ਹੀ ਹੁੰਦੇ ਨੇ ਇਹਦੇ।
ਹਾਂਜੀ ਹਾਂਜੀ, ਅਜੇ ਤਾਂ ਇਹਨੇ ਜਵਾਨ ਹੋਣਾ ਹੈ। ਤੇ
ਬਾਕੀ ਮੇਨ ਚੁਆ ਚੂ ਵਧੀਆ ਨਿਕਲੂਗਾ, ਥਣ ਵਧੀਆ ਕੱਢੂਗੀ ਵੱਛੀ।
ਠੀਕ ਹੈ।
ਹਾਂਜੀ, ਪਛਾਣ ਦੇਖੋ ਕਿੰਨੀ ਕਿੰਨੀ ਨਿਕਲੀ ਹੈ ਜੇ। ਅਜੇ ਦਿਨ ਪੰਜ ਚਾਰ ਲੈ ਗਈ ਤੇ ਵੱਛੀ ਪੂਰੀ ਖੁੱਲ ਕੇ ਹਰਪ੍ਰੀਤ ਜੀ ਬਣਨੀ ਹੈ।
ਹਾਂਜੀ ਹਾਂਜੀ, ਆ ਤੇ ਕਿੰਨੀ ਕੁ ਮਾਇਆ ਵੱਟ ਲੈਣੀ ਜੀ ਇਹਦੀ?
ਮਾਇਆ ਤੁਹਾਨੂੰ ਪਤਾ ਜਾਇਜ਼ ਹੀ ਹੁੰਦੇ ਜੇ ਮੁੱਲ, ਵੱਛੀਆਂ ਜ਼ਿਆਦਾਤਰ ਨਵੀਆਂ ਲਿਆਈ ਦੀਆਂ ਹਨਾ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਮੁੱਲ ਤੇ ਤਾਂ ਉਦਾਂ ਹਰਪ੍ਰੀਤ ਜੀ ਭਾਵੇਂ 40 45 ਕਰ ਲਈਏ, 37,000 ਰੁਪਇਆ ਮੁੱਲ ਕਰਾਂਗੇ।
ਅੱਛਾ, 37,000 ਮੌਕੇ ਤੇ ਹੋਰ ਕਰ ਦੋ ਕਿ ਮਨ।
ਹਾਂਜੀ, ਹੋਰ 36 ਦੀ ਦੇ ਦਾਂਗੇ।
ਠੀਕ ਹੈ, ਚਲੋ ਕੋਈ ਫੋਨ ਲਾਵੇ।
ਹਾਂਜੀ, ਬਾਕੀ ਫੋਨ ਲਾਏ ਮੇਰਾ ਵੀਰ, ਕੋਈ ਨਹੀਂ ਕਰਦਾ।
ਬਾਕੀ ਕੋਈ ਵੀਰ ਇੱਥੇ ਆ ਕੇ ਵੇਖੇ ਆਪਣੇ ਇੱਕ ਵਾਰੀ ਚੰਗੀ ਤਰ੍ਹਾਂ ਕੱਦ ਕੁੱਦ ਦਾ ਪ੍ਰੋਪਰ ਪਤਾ ਲੱਗ ਜਾਂਦਾ।
ਹਾਂਜੀ ਬਿਲਕੁਲ ਜੀ, ਜੱਜਮੈਂਟ ਇੱਥੇ ਆ ਕੇ ਪ੍ਰੋਪਰ ਹੋਣੀ ਹੈ।
ਹੁਣ ਆ ਜਿਹੜੀ ਆ ਪ੍ਰੋਪਰ ਗਾਂ ਤੁਹਾਨੂੰ ਹੁਣ ਇੱਕ ਵਿਖਾਉਣੀ ਆ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ, ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਕਾਫੀ ਚੰਗਾ ਤੇ ਇਹ ਵੀ ਚੰਗਾ ਹਵਾਨਾ ਭਰਨ ਦੀ ਆ।
ਬਹੁਤ ਚੰਗੇ ਰਿਕਾਰਡ ਵਾਲੀ ਹੈ ਜੀ।
ਇਹਦਾ ਕਿੰਨਾ ਕੁ ਸੂਆ ਹੋਊਗਾ ਵੀਰ ਜੀ?
ਤੇ ਇਹਦਾ ਕੱਦ ਦੇਖ ਲਓ ਪਹਿਲਾਂ ਤੇ ਜੀ, ਬਹੁਤ ਵੇਲ ਵੂਲ ਬਹੁਤ ਜ਼ਿਆਦੀ ਆ।
ਇਹਦਾ ਹਾਈਟ ਜਿਹੜੀ ਪੂਰੀ ਵਧੀਆ ਵਾ ਹਨਾ। ਹਾਂਜੀ ਹਾਂਜੀ,
ਕੱਦ ਵੇਲ ਦੇਖੋ ਦੋਵਾਂ ਗਾਈਆਂ ਜਿਹੜੀ ਵੇਲ ਆ ਇਹਦੀ ਕਿੱਡੀ, ਘੱਟੋ ਘੱਟ 10 ਫੁੱਟ ਲੰਬੀ ਹੋਣੀ ਹਰਪ੍ਰੀਤ ਜੀ, ਭਾਵੇਂ ਜ਼ਿਆਦਾ ਹੀ ਹੋਵੇ।
ਭਾਰੇ ਪੱਲੇ ਦੀ ਗਾਂ ਜਿਹੜੀ ਪੂਰੀ। ਠੀਕ ਆ।
ਕਿੱਡਾ ਲੰਮਾ ਕੱਦ ਆ ਇਹਦਾ, ਤੇ ਕੱਦ ਵੀ ਪੂਰਾ ਆ।
ਹਾਂਜੀ, ਤੇ ਬੇਲ ਵੀ ਪੂਰੀ ਆ ਨਾ।
ਤੇ ਹਾਂਜੀ, ਸੂਆ ਵੀਰ ਜੀ ਇਹਦਾ ਦੂਜਾ ਜੀ।
ਅੱਛਾ,
ਹਾਂਜੀ, ਕੰਨੀਆਂ ਬਰਾਬਰ ਕਰਨ ਦੀ ਜੀ।
ਠੀਕ ਆ।
ਹਾਂਜੀ, ਕੱਦ ਕਾਠ ਪੂਰਾ ਵਾ। ਪਹਿਲੇ ਸੂਏ ਦਾ ਰਿਕਾਰਡ ਇਹਦਾ 22-23 ਕਿਲੋ ਦਾ ਜੀ।
ਅੱਛਾ, ਤੇ ਐਰਕੀ?
ਹਾਂਜੀ, ਦੁੱਧ ਠੰਡੀ ਧੀਰੀ ਪੂਰੀ, ਐਰਕਾਂ ਦਿਨ ਚੰਗੇ ਜੇ ਤੇ ਦੁੱਧ 25 ਕਿਲੋ ਤੋਂ ਪਲੱਸ ਹੀ ਚੱਲੇਗੀ।
ਹਾਂਜੀ,
ਬਾਕੀ ਧੀਰੀ ਬਹੁਤ ਆ, ਥਣਾਂ ਤੇ ਆ ਮਿਲਕ ਵੇਨਸ ਦਿਖਾ ਦਿਓ, ਜਦੋਂ ਹਵਾਨਾ ਭਰੇਗੀ ਫੇਰ ਉੱਭਰਨਗੀਆਂ।
ਠੀਕ ਹੈ ਜੀ। ਹਾਂਜੀ ਹਾਂਜੀ, ਲਿਆ ਤੋਰੋ ਹੈ ਇਹਨੂੰ ਵੀ।
ਪੂਰਾ ਹਵਾਨਾ ਕੱਢੇ।
ਉਹ ਤੈਰ ਕੇ ਕਿੰਨਾ ਕੁ ਦੁੱਧ ਤੇ ਚਵਾਈ ਜਾਊਗੀ?
ਦੁੱਧ 25 ਪਲੱਸ ਚੱਲੂਗੀ, ਬਾਕੀ ਦੁੱਧ ਆ ਜਾਣਾ ਸੇਵਾ ਦਾ। ਕੱਦ ਵੇਲ ਪੂਰਾ ਵਾ, ਦੇ ਸਕਦੇ ਫੁੱਲ ਸਾਈਜ਼ ਦੀ ਹੈ ਜੀ।
ਠੀਕ ਹੈ। ਬਾਕੀ ਵੱਡੀ ਗਾਂ ਹੈ ਜਿਹੜੀ ਇਹ ਵੀ।
ਇਹਦੇ 22 ਤਰੀਕ ਨੂੰ ਹਰਪ੍ਰੀਤ ਜੀ ਦਿਨ ਪੂਰੇ ਜੇ ਤੇ ਵੱਛੀ ਤੁਸੀਂ ਵੇਖ ਲਓ ਕਿੱਥੇ ਬਣਨੀ ਹੈ ਮੇਰੇ ਨਾਲ।
ਠੀਕ ਹੈ ਜੀ,
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਹੈ, ਚਾਹੇ ਏਦਾਂ ਰੱਸਾ ਸੁੱਟ ਕੇ ਤੇ ਥੱਲੇ ਬਹਿ ਜਾਓ, ਬਹੁਤ ਠੰਡੀ ਧੀਰੀ ਵੱਛੀ ਆ।
ਠੀਕ ਹੈ ਜੀ। ਲੈ ਜਾ ਵੀਰ ਜੀ, ਇੱਕ ਵਾਰੀ ਉਧਰ ਨੂੰ ਘੁਮਾ ਦਿਓ।
ਕੱਦ ਵੇਖ ਲਓ ਇਹਦੀ, ਬੇਲ ਦਿਖਾ ਦਿਓ ਚੰਗੀ ਤਰ੍ਹਾਂ।
ਬਾਕੀ ਅਜੇ ਤਿਆਰ ਹੋਣਾ ਵਾ ਇਹਨੇ।
ਅਜੇ ਚੀਪਾ ਹੋਣ ਡਿਆ ਜੀ, 22 ਤਰੀਕ ਨੂੰ ਦਿਨ ਪੂਰੇ ਜੀ।
ਠੀਕ ਹੈ ਜੀ, ਬੰਦ ਵੀਰ ਜੀ।
ਆ ਢਿੱਲਾਂ ਢੁੱਲਾਂ ਪੂਰੀਆਂ ਕੱਢ ਕੇ ਸੂਊਗੀ ਵੱਛੀ, ਫੁੱਲ ਸਾਈਜ਼ ਦੀ।
ਠੀਕ ਹੈ ਜੀ।
ਅਜੇ ਢਿੱਲਾਂ ਢੁੱਲਾਂ ਇਹਨੇ ਭਰਨੀਆਂ ਵਾ ਸਾਰੀਆਂ। ਬਾਕੀ ਇਹ ਕਿ ਨਵਾਏ ਧਵਾਏ ਨਹੀਂ ਹੁੰਦੇ ਪਸ਼ੂ।
ਠੰਡ ਹੁਣ ਤੁਹਾਡੇ ਅੱਗੇ ਕਿਤੇ ਵੀਰ ਜੀ ਆਏ, ਘੰਟਾ ਡੇਢ ਹੋਇਆ ਆਏ ਨੂੰ। ਥੋੜੀਆਂ ਭੁੱਖੀਆਂ ਵੀ ਤਾਂ ਹੀ ਲੱਗਣ ਡੀਆਂ ਵਾ, ਨਵਾਲੀ ਹੁਣ ਤੇ ਤੁਹਾਨੂੰ ਪਤਾ ਚਮਕ ਪੂਰੀ ਆ ਜਾਂਦੀ।
ਹਾਂਜੀ ਹਾਂਜੀ। ਤੇ
ਬਾਕੀ ਚੰਗਾਠਾ ਵੇਖੋ ਇਹਦਾ ਕਿੱਡਾ ਚੌੜਾ ਵਾ, ਪੂਰਾ ਸਟਰਕਚਰ ਬੋਡੀ ਸਿੱਧੀ ਆ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵਾ।
ਹਾਂਜੀ, ਠੀਕ ਹੈ।
ਆਹ ਲੇਵਾ ਪੂਰਾ ਕੱਸ ਕੇ ਸੂਣਾ ਇਹਨੇ।
ਕਿੰਨਾ ਰੱਖਣਾ ਇਹਦਾ ਮੁੱਲ?
ਇਹਦਾ ਤੇ ਵੇਖੋ ਵੀਰ ਜੀ, ਤਿਆਰ ਹੋਈ ਵੱਛੀ ਜੇ ਤੇ 10 ਦਿਨ ਅਸੀਂ ਸਾਂਭ ਲਈ, ਫੇਰ ਤੇ ਵੱਛੀ ਵੇਚਾਂਗੇ ਭਾਅ ਨਾਲ ਹੀ, ਠੀਕ ਹੈ ਨਾ। ਹੁਣ ਅਸੀਂ ਦੇ ਦਾਂਗੇ ਸਾਂਭ ਛੱਡ ਕੇ।
ਅੱਛਾ ਅੱਛਾ
ਹੁਣ ਦਾ ਇਹਦਾ ਮੁੱਲ ਹੈ 52,000 ਰੁਪਈਆ।
ਅੱਛਾ।
ਹਾਂਜੀ,
ਬਾਕੀ ਛੋਟ ਛਾੜ ਮੌਕੇ ਤੇ ਕਰ ਦੋਗੇ?
ਬਾਕੀ ਕਰਾਂਗੇ ਜ਼ਰੂਰ ਭਾਜੀ, ਕੋਈ ਨਹੀਂ, 51 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਇਹੋ ਹੀ ਹੈ ਮੇਰਾ ਵੀਰ, ਜੇ ਕਿਸੇ ਵੀਰ ਨੇ ਵੀ ਲੈਣੀ ਹੈ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਵੀਡੀਓ ਵੇਖ ਕੇ ਤੇ ਆਪਣੀ ਜਿਹਦੇ ਨਾਲ ਵੀ ਸਲਾਹ ਕਰਨੀ, ਸਲਾਹ ਮਸ਼ਵਰਾ ਕਰਕੇ ਫੇਰ ਹੀ ਮੇਰਾ ਵੀਰ ਸਾਈ ਪਾਇਆ ਕਰੇ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ,
ਮੁੜ ਕੇ ਕਈ ਵੀਰ ਸਾਈ ਪਾ ਕੇ ਨਾ ਫਿਰ ਪਰੇਸ਼ਾਨ ਜਿਹਾ ਕਰਦੇ ਆ, ਅੱਜ ਕੱਲ੍ਹ ਕਦੀ ਵੀਰ ਨੂੰ ਵਿਖਾਉਣੀ ਆ, ਵੱਡੇ ਨੂੰ, ਛੋਟੀ ਲੱਗਦੀ, ਵੱਡੀ ਲੱਗਦੀ।
ਠੀਕ ਹੈ, ਠੀਕ ਹੈ।
ਕੋਈ ਵੀ ਚੀਜ਼ ਆ ਪ੍ਰੋਪਰ ਮੇਰਾ ਵੀਰ ਆਪਣੀ ਤਸੱਲੀ ਕਰੋ। ਵੀਡੀਓ ਅਸੀਂ ਨਾ ਤੇ ਜ਼ੂਮ ਕਰਕੇ ਵੀਰ ਬਣਾਉਂਦਾ ਤੇ ਨਾ ਅਸੀਂ ਕਦੀ ਬਣਵਾਈ ਹੈ, ਠੀਕ ਹੈ ਜੀ।
ਹਾਂਜੀ, ਨਹੀਂ ਇਹ ਤੇ ਬਿਲਕੁਲ ਕਰਨਾ ਵੀ ਨਹੀਂ ਨਾ ਚਾਹੀਦਾ ਇਸ ਤਰ੍ਹਾਂ ਹੀ।
ਹਾਂ, ਜੋ ਚੀਜ਼ ਹੈ ਨੈਚੁਰਲ ਤੁਹਾਨੂੰ ਦਿਖਾਈ ਦੀ ਹੈ ਤੇ ਆਪਣੀ ਚੰਗੀ ਤਰ੍ਹਾਂ ਤਸੱਲੀ ਕਰਕੇ ਫਿਰ ਮੇਰਾ ਵੀਰ ਪਸ਼ੂ ਖੜਿਆ ਕਰੋ।
ਹਾਂਜੀ, ਬਾਕੀ ਇਸ ਤਰ੍ਹਾਂ ਇੱਕ ਵਾਰੀ ਵੇਚ ਲਾਂਗੇ, ਦੋ ਵਾਰੀ ਵੇਚ ਲਾਂਗੇ, ਲੰਮਾ ਸਮਾਂ ਨਹੀਂ ਕੰਮ ਚੱਲਦਾ ਫਿਰ।
ਬਸ ਬਸ ਆਪਣੀ ਦੁਕਾਨਦਾਰੀ ਖਰਾਬ ਹੁੰਦੀ ਹੈ। ਹਾਂਜੀ, ਇਸ ਕਰਕੇ ਆ ਕੋਈ ਝੂਮ ਨਹੀਂ ਅਸੀਂ ਕਰਾਉਂਦੇ ਤੇ ਨਾ ਹੀ ਕਦੀ ਕਰਾਈ ਹੈ।
ਹਾਂਜੀ,
ਜੋ ਹਾਈਟ ਪ੍ਰੋਪਰ ਸਾਡੀ ਹਾਈਟ ਦੇ ਮੁਤਾਬਕ ਡੰਗਰ ਦੀ ਜੱਜਮੈਂਟ ਕਰ ਲਿਆ ਕਰੋ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।